ਮਾਰੂਥਲ ਵਿੱਚ ਦੀ ਲੰਘਦਿਆਂ ਇੱਕ ਆਦਮੀ ਬੁੜਬੁੜਾਉਂਦਾ ਹੋਇਆ ਬੋਲ ਰਿਹਾ ਸੀ, "ਇਹ ਕਿੰਨੀ ਕੂੜਾ-ਕਰਕਟ ਹੈ! ਇਹ ਹਰਿਆ-ਭਰਿਆ ਨਹੀਂ ਹੈ ਅਤੇ ਇਹ ਕਿਵੇਂ ਹੋ ਸਕਦਾ ਹੈ? ਇੱਥੇ ਪਾਣੀ ਦਾ ਨਾਮੋ-ਨਿਸ਼ਾਨ ਵੀ ਨਹੀਂ ਹੈ।" ਜਿਵੇਂ-ਜਿਵੇਂ ਉਹ ਝੁਲਸਦੀ ਰੇਤ ਉੱਤੇ ਅੱਗੇ ਵਧ ਰਿਹਾ ਸੀ, ਉਸ ਦਾ ਗੁੱਸਾ ਵੀ ਵਧਦਾ ਜਾ ਰਿਹਾ ਸੀ। ਅਖੀਰ ਅਸਮਾਨ ਵੱਲ ਵੇਖ ਕੇ ਗੁੱਸੇ ਨਾਲ ਬੋਲਿਆ, "ਰੱਬਾ, ਤੂੰ ਇੱਥੇ ਪਾਣੀ ਕਿਉਂ ਨਹੀਂ ਦਿੰਦਾ? ਜੇ ਇੱਥੇ ਪਾਣੀ ਹੁੰਦਾ ਤਾਂ ਕੋਈ ਵੀ ਇੱਥੇ ਰੁੱਖ ਅਤੇ ਪੌਦਾ ਉੱਗ ਸਕਦਾ ਸੀ ਅਤੇ ਫਿਰ ਇਹ ਜਗ੍ਹਾ ਕਿੰਨੀ ਸੁੰਦਰ ਬਣ ਜਾਂਦੀ।" ਇਹ ਕਹਿ ਕੇ ਉਹ ਅਸਮਾਨ ਵੱਲ ਵੇਖਦਾ ਰਿਹਾ, ਜਿਵੇਂ ਉਹ ਰੱਬ ਦੇ ਜਵਾਬ ਦੀ ਉਡੀਕ ਕਰ ਰਿਹਾ ਹੋਵੇ। ਉਦੋਂ ਹੀ ਇੱਕ ਚਮਤਕਾਰ ਹੁੰਦਾ ਹੈ। ਜਿਵੇਂ ਹੀ ਉਹ ਅੱਖਾਂ ਮੀਟਦਾ ਹੈ, ਉਸ ਨੂੰ ਸਾਹਮਣੇ ਇੱਕ ਖੂਹ ਦਿਖਾਈ ਦਿੰਦਾ ਹੈ। ਉਹ ਸਾਲਾਂ ਤੋਂ ਉਸ ਇਲਾਕੇ ਵਿੱਚ ਆਉਂਦਾ ਜਾਂਦਾ ਰਿਹਾ ਸੀ, ਪਰ ਅੱਜ ਤੱਕ ਉਸਨੇ ਉੱਥੇ ਕੋਈ ਖੂਹ ਨਹੀਂ ਸੀ ਦੇਖਿਆ। ਉਹ ਹੈਰਾਨ ਹੋ ਕੇ ਖੂਹ ਵੱਲ ਭੱਜਿਆ। ਖੂਹ ਪਾਣੀ ਨਾਲ ਭਰਿਆ ਹੋਇਆ ਸੀ। ਉਸਨੇ ਇੱਕ ਵਾਰ ਫੇਰ ਅਸਮਾਨ ਵੱਲ ਵੇਖਿਆ ਅਤੇ ਪਾਣੀ ਲਈ ਧੰਨਵਾਦ ਕਰਨ ਦੀ ਬਜਾਏ, "ਪਾਣੀ ਤਾਂ ਠੀਕ ਹੈ, ਪਰ ਇਸ ਨੂੰ ਕੱਢਣ ਦਾ ਕੋਈ ਨਾ ਕੋਈ ਰਸਤਾ ਜ਼ਰੂਰ ਹੋਣਾ ਚਾਹੀਦਾ ਹੈ।" ਉਸਨੇ ਦੱਸਿਆ ਕਿ ਉਸਨੇ ਖੂਹ ਦੇ ਕੋਲ ਇੱਕ ਰੱਸੀ ਅਤੇ ਇੱਕ ਬਾਲਟੀ ਪਈ ਦੇਖੀ। ਇੱਕ ਵਾਰ ਫਿਰ ਉਸਨੂੰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਸੀ ਹੋ ਰਿਹਾ। ਉਸਨੇ ਕੁਝ ਘਬਰਾਹਟ ਨਾਲ ਅਸਮਾਨ ਵੱਲ ਵੇਖਿਆ ਅਤੇ ਕਿਹਾ, "ਪਰ ਮੈਂ ਇਹ ਪਾਣੀ ਕਿਵੇਂ ਚੁੱਕਾਂਗਾ?" ਉਦੋਂ ਹੀ ਉਸਨੂੰ ਮਹਿਸੂਸ ਹੁੰਦਾ ਹੈ ਕਿ ਕੋਈ ਉਸਨੂੰ ਪਿੱਛੇ ਤੋਂ ਛੂਹ ਰਿਹਾ ਹੈ। ਜਦੋਂ ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਸ ਦੇ ਪਿੱਛੇ ਇੱਕ ਊਠ ਖੜ੍ਹਾ ਸੀ। ਹੁਣ ਉਹ ਮਨੁੱਖ ਬਹੁਤ ਘਬਰਾਇਆ ਹੋਇਆ ਸੀ। ਉਸ ਨੂੰ ਲੱਗਦਾ ਹੈ ਕਿ ਉਸ ਨੂੰ ਮਾਰੂਥਲ ਵਿੱਚ ਹਰਿਆਲੀ ਲਿਆਉਣ ਦੇ ਕੰਮ ਵਿੱਚ ਨਾ ਫਸਣਾ ਚਾਹੀਦਾ ਹੈ। ਇਸ ਵਾਰ ਉਹ ਅਸਮਾਨ ਵੱਲ ਦੇਖੇ ਬਿਨਾਂ ਤੇਜ਼ ਕਦਮਾਂ ਨਾਲ ਅੱਗੇ ਵਧਣਾ ਸ਼ੁਰੂ ਕਰ ਦਿੰਦਾ ਹੈ। ਉਸਨੇ ਅਜੇ ਇੱਕ ਦੋ ਕਦਮ ਹੀ ਚੁੱਕੇ ਸਨ ਕਿ ਉੜਦੇ ਕਾਗਜ਼ ਦਾ ਇੱਕ ਟੁਕੜਾ ਉਸ ਦੇ ਨਾਲ ਚਿਪਕ ਗਿਆ। ਉਸ ਟੁਕੜੇ 'ਤੇ ਲਿਖਿਆ ਹੈ, "ਮੈਂ ਤੁਹਾਨੂੰ ਪਾਣੀ, ਬਾਲਟੀ ਅਤੇ ਰੱਸੀ ਦਿੱਤੀ। ਪਾਣੀ ਲੈ ਜਾਣ ਦੇ ਸਾਧਨ ਵੀ ਦਿੱਤੇ। ਹੁਣ ਤੁਹਾਡੇ ਕੋਲ ਉਹ ਸਭ ਕੁਝ ਹੈ ਜੋ ਤੁਹਾਨੂੰ ਮਾਰੂਥਲ ਨੂੰ ਹਰਿਆ-ਭਰਿਆ ਬਣਾਉਣ ਲਈ ਚਾਹੀਦਾ ਹੈ। ਹੁਣ ਸਭ ਕੁਝ ਤੁਹਾਡੇ ਹੱਥ ਵਿੱਚ ਹੈ।" ਉਹ ਆਦਮੀ ਇੱਕ ਪਲ ਲਈ ਰੁਕ ਗਿਆ, ਪਰ ਅਗਲੇ ਹੀ ਪਲ ਉਹ ਅੱਗੇ ਵਧਿਆ।